ਦੋਸਤੋ, ਸਤਿ ਸ੍ਰੀ ਅਕਾਲ। ਮੈਂ Birbal Dhaliwal, ਪੱਤਰਕਾਰ ਮਾਨਸਾ। ਜੇ ਤੁਹਾਡੀ ਸਾਹਿਤਕ ਰੁਚੀ ਹੈ, ਤੁਸੀਂ ਕਿਤਾਬਾਂ ਪੜ੍ਹਨੀਆਂ ਚਾਹੁੰਦੇ ਹੋ, ਤੁਸੀਂ ਬੇਸ਼ੱਕ ਪੰਜਾਬ ਵਿੱਚ ਹੋ, ਦੇਸ਼ ਦੇ ਕਿਸੇ ਵੀ ਹਿੱਸੇ ਵਿੱਚ ਹੋ, ਬਾਹਰਲੇ ਦੇਸ਼ਾਂ ਵਿੱਚ ਹੋ, ਜੇ ਤੁਹਾਨੂੰ ਕਿਤਾਬਾਂ ਪੜ੍ਹਨ ਵਿੱਚ ਰੁਚੀ ਹੈ ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰੋ। ਤੁਹਾਡੇ ਘਰ ਬੈਠਿਆਂ ਇਹ ਕਿਤਾਬ ਜੋ ਵੀ ਤੁਸੀਂ ਪੜ੍ਹਨੀ ਚਾਹੋਗੇ, ਤੁਹਾਨੂੰ ਅਸੀਂ ਜਿਸ ਤਰ੍ਹਾਂ ਵਿਖਾ ਦਿੰਦੇ ਹਾਂ। ਜੇ ਤੁਸੀਂ ਓਸ਼ੋ ਬਾਰੇ ਪੜ੍ਹਨਾ ਚਾਹੁੰਦੇ ਹੋਗੇ, ਜਿਸ ਤਰ੍ਹਾਂ ਆ ਗਈ ਗੁਰਪ੍ਰਤਾਪ ਸਾਧ ਕੀ ਸੰਗਤ, ਆਪਣੇ ਓਸ਼ੋ ਦੀ ਹਰ ਇੱਕ ਕਿਤਾਬ ਜਿਹੜੀ ਵੀ ਤੁਸੀਂ ਪੜ੍ਹਨਾ ਚਾਹੁੰਦੇ ਹੋ ਜਾਂ ਪਹਿਲਾਂ ਪੜ੍ਹ ਚੁੱਕੇ ਹੋਗੇ, ਉਹ ਤੁਹਾਨੂੰ ਮਿਲ ਸਕਦੀ ਹੈ। ਅਸੀਂ ਤੁਹਾਡੇ ਘਰ ਭੇਜਾਂਗੇ। ਸਿੱਖ ਤਵਾਰੀਖ ਅਕਾਲ ਤਖਤ ਸਾਹਿਬ ਦਾ ਰੋਲ, ਇਹ ਜੇ ਤੁਹਾਨੂੰ ਇਸ ਤਰ੍ਹਾਂ ਦੀ ਕੋਈ ਵੀ ਕਿਤਾਬ ਚਾਹੀਦੀ ਹੈ ਦੇਸ਼ ਵਿਦੇਸ਼ 'ਚ ਬੈਠਿਆਂ ਨੂੰ, ਉਹ ਵੀ ਭੇਜਾਂਗੇ। ਇਸ ਤੋਂ ਇਲਾਵਾ ਜੇ ਤੁਸੀਂ ਸੂਰਜ ਦੀ ਅੱਖ ਆ ਗਿਆ, ਕੋਈ ਵੀ ਨਾਵਲ ਹੈ, ਕਿਤਾਬ, ਸਿੱਖ ਦ੍ਰਿਸ਼ਟੀ ਦਾ ਗੌਰਵ ਆਜ਼ਾਦੀ ਅਰੁੰਧਤੀ ਰਾਏ ਦੀ ਹੈਗੀ, ਇਹ ਪੜ੍ਹ ਸਕਦੇ ਹੋ ਤੁਸੀਂ। ਅੰਬੇਡਕਰ ਗਾਂਧੀ ਸਵਾਦ ਸੰਵਾਦ, ਇਸ ਤੋਂ ਇਲਾਵਾ ਆਪਣੇ ਹੀ ਲੋਕਾਂ ਖਿਲਾਫ ਜੰਗ ਅਰੁੰਧਤੀ ਰਾਏ, ਰਾਣਾ ਰਣਦੀਪ ਦੀ ਹੈ ਦੀਵਾ। ਇਸ ਤੋਂ ਇਲਾਵਾ ਤੁਸੀਂ ਜਿਸ ਤਰ੍ਹਾਂ ਰਾਣਾ ਰਣਵੀਰ ਦੀ ਵੀਹ ਨਵੰਬਰ ਚੌਥਾ ਐਡੀਸ਼ਨ ਹੈ, ਇਹ ਵੀ ਮੰਗਾ ਸਕਦੇ ਹੋ। ਰਾਣਾ ਰਣਦੀਪ ਦੀ ਕੋਈ ਵੀ ਮੰਗਾ ਸਕਦੇ ਹੋਗੇ। ਇਸ ਤੋਂ ਇਲਾਵਾ ਯਾਰ ਕਲੀਮਾ ਤਲੰਜਮ ਕਲੀਮ ਦੀ ਸਮੁੱਚੀ ਸ਼ਾਇਰੀ, ਇਹ ਵੀ ਤੁਸੀਂ ਮੰਗਾ ਸਕਦੇ ਹੋ। ਇਹ ਜੋ ਜੋ ਤੁਸੀਂ ਵੇਖ ਸਕਦੇ ਹੋ, ਸਾਡੇ ਕੋਲ ਹਜ਼ਾਰਾਂ ਦੀ ਗਿਣਤੀ ਵਿੱਚ ਕਿਤਾਬਾਂ ਨੇ। ਤੁਸੀਂ ਕਿਸੇ ਵੀ ਦੇਸ਼ ਵਿੱਚ ਬੈਠੇ ਹੋ, ਸਾਨੂੰ ਤੁਸੀਂ ਇੱਕ ਫੋਨ ਕਰੋ। ਜਿਸ ਤਰ੍ਹਾਂ ਨਾਨਕ ਸਿੰਘ ਦੀ ਪੱਥਰ ਦੇ ਖੰਭ, ਤਾਸ਼ ਦੀ ਆਦਤ ਨਾਨਕ ਸਿੰਘ, ਮਤਰੇਈ ਮਾਂ ਨਾਨਕ ਸਿੰਘ, ਮਿੱਧੇ ਹੋਏ ਫੁੱਲ ਨਾਨਕ ਸਿੰਘ, ਅਣ ਸੀਤੇ ਜ਼ਖਮ ਨਾਨਕ ਸਿੰਘ, ਮੇਰੀਆਂ ਸਦੀਵੀ ਯਾਦਾਂ ਨਾਨਕ ਸਿੰਘ, ਪੱਤਝੜ ਦੇ ਪੰਛੀ ਨਾਨਕ ਸਿੰਘ, ਫੁਲਾਦੀ ਫੁੱਲ ਨਾਨਕ ਸਿੰਘ। ਇਸ ਤੋਂ ਇਲਾਵਾ ਤੁਸੀਂ ਕਿਸੇ ਵੀ ਲੇਖਕ ਦੀ ਜੋ ਵੀ ਕਿਤਾਬ ਤੁਸੀਂ ਸਾਨੂੰ ਕਹੋਗੇ, ਅਸੀਂ ਤੁਹਾਡੇ ਤੱਕ ਪਹੁੰਚਦੇ ਕਰਾਂਗੇ। ਇਹ ਸਾਰੀਆਂ ਨਾਨਕ ਸਿੰਘ ਜੀ ਦੁਆਰਾ ਲਿਖੀਆਂ ਹੋਈਆਂ ਕਿਤਾਬਾਂ ਨੇ। ਇਹ ਤੁਸੀਂ ਬਖਸ਼ ਅੰਮ੍ਰਿਤਾ ਅਮਰੋਜ਼ ਦੀ ਹੈ, ਜਸਵੀਰ ਭੁੱਲਰ ਜੀ ਦੀ, ਇਹ ਸਾਡੇ ਤੱਕ ਮੰਗਾ ਸਕਦੇ ਹੋ ਤੁਸੀਂ। ਕਰੀਅਰ ਗਾਈਡੈਂਸ, ਇਹ ਵੀ ਤੁਸੀਂ ਸਾਡੇ ਤੋਂ ਲੈ ਸਕਦੇ ਹੋਗੇ। ਇਸ ਤੋਂ ਇਲਾਵਾ ਤੁਸੀਂ ਤੂੰ ਕਿਹਾ ਮੈਂ ਮੰਨ ਲਿਆ, ਮਨੀਤ ਸੰਧੂ ਇਹਨਾਂ ਦੇ। ਦੋਸਤੋ, ਤੁਸੀਂ ਦੇਸ਼ ਵਿਦੇਸ਼ ਜਾਂ ਬਾਹਰ ਜਿੱਥੇ ਵੀ ਬੈਠੇ ਹੋਗੇ, ਤੁਸੀਂ ਸਾਨੂੰ ਇੱਕ ਫੋਨ ਨੰਬਰ ਭੇਜੋ, ਅਸੀਂ ਤੁਹਾਨੂੰ ਜੋ ਵੀ ਕਿਤਾਬ ਤੁਸੀਂ ਪੜ੍ਹਨਾ ਚਾਹੁੰਦੇ ਹੋ, ਜਿਸ ਤਰ੍ਹਾਂ ਹੈ ਫਰੰਗੀਆਂ ਦੀ ਨੂਰ ਬੀਨਾ ਵਰਮਾ ਜੀ ਦੀ, ਇਹ ਵੇਖ ਸਕਦੇ ਹੋਗੇ। ਇਸ ਤੋਂ ਇਲਾਵਾ ਨਰਿੰਦਰ ਕਪੂਰ ਖਿੜਕੀਆਂ, ਇਸ ਤੋਂ ਇਲਾਵਾ ਮਾਲਾ ਦੇ ਮਣਕੇ ਨਰਿੰਦਰ ਕਪੂਰ ਜੀ, ਮਹਾਰਾਣੀ ਜਿੰਦਾ, ਗਿਆਨੀ ਸੋਹਣ ਸਿੰਘ ਸ਼ੀਤਲ, ਮਹਾਰਾਜਾ ਦਲੀਪ ਸਿੰਘ, ਸੋਹਣ ਸਿੰਘ ਸ਼ੀਤਲ, ਕੱਚੇ ਅੱਖਰ ਅੰਮ੍ਰਿਤਾ ਪ੍ਰੀਤਮ, ਰਸੀਦੀ ਟਿਕਟ ਅੰਮ੍ਰਿਤਾ ਪ੍ਰੀਤਮ, ਮਿੱਟੀ ਦੀ ਜਾਤ ਅੰਮ੍ਰਿਤਾ ਪ੍ਰੀਤਮ, ਇਹੋ ਹਮਾਰਾ ਜੀਵਨਾ ਦਲੀਪ ਕੁਮਾਰ ਟਿਵਾਣਾ, ਥਾਰੀ ਵਿਕਣ ਨਗਰੀਆਂ ਅੰਮ੍ਰਿਤਾ ਪ੍ਰੀਤਮ, ਲਹੂ ਦੀ ਲੋ ਜਸਵੰਤ ਸਿੰਘ ਕੰਵਲ ਜੋ ਬਹੁਤ ਮਸ਼ਹੂਰ ਹੈ, ਲਹੂ ਦੀ ਲੋ, ਨਾਨਕ ਇਵੇਂ ਜਾਣੀਐ ਜਸਵੰਤ ਸਿੰਘ ਜ਼ਫਰ, ਮੁੱਲ ਦੀ ਤੀਵੀਂ ਬੀਨਾ ਵਰਮਾ। ਇਸ ਤੋਂ ਇਲਾਵਾ ਬਿਰਹਾ ਤੂੰ ਸੁਲਤਾਨ ਸ਼ਿਵ ਦੀ ਚੋਣਵੀਂ ਸ਼ਾਇਰੀ ਸ਼ਿਵ ਕੁਮਾਰ ਬਟਾਲਵੀ ਦੀਆਂ ਸਾਰੀਆਂ ਹੀ ਕਿਤਾਬਾਂ ਨੇ। ਤੁਸੀਂ ਕਿਸੇ ਵੀ ਲੇਖਕ ਦੀ ਜੋ ਵੀ ਕਿਤਾਬ ਪੜ੍ਹਨਾ ਚਾਹੁੰਦੇ ਹੋ, ਜਮਹੂਰੀਅਤ ਕਟਹਿਰੇ ਵਿੱਚ, ਅਰੁੰਧਤੀ ਰਾਏ, ਇਸ ਤਰ੍ਹਾਂ ਦੇ ਵੀ ਹਰ ਤੁਹਾਨੂੰ ਕਿਤਾਬ ਘਰ ਬੈਠਿਆਂ ਮਿਲ ਜਾਵੇਗੀ, ਹਜ਼ਾਰਾਂ ਦੀ ਗਿਣਤੀ ਵਿੱਚ ਨੇ। ਸੱਚ ਨੂੰ ਫਾਂਸੀ ਜਸਵੰਤ ਸਿੰਘ ਕੰਵਲ, ਇਹ ਵੀ ਤੁਸੀਂ ਸਾਡੇ ਤੋਂ ਮੰਗਾ ਸਕਦੇ ਹੋਗੇ। ਇਸ ਤੋਂ ਇਲਾਵਾ ਰਾਤ ਬਾਕੀ ਹੈ ਜਸਵੰਤ ਸਿੰਘ ਕੰਵਲ। ਇਹ ਹਰ ਲੇਖਕ ਦੀਆਂ ਹਰ ਤਰ੍ਹਾਂ ਦੀਆਂ ਕਿਤਾਬਾਂ ਤੁਹਾਨੂੰ ਆਪਣੇ ਕੋਲ ਹਜ਼ਾਰਾਂ ਦੀ ਗਿਣਤੀ ਵਿੱਚ ਨੇ। ਤੁਸੀਂ ਬਸ ਸਾਨੂੰ ਇੱਕ ਆਪਣਾ ਨੰਬਰ ਭੇਜੋ। ਇਹ ਹੈ ਖੜਕਾ ਨਾ ਕਰਨਾ, ਸੂਹੇ ਅੱਖਰ ਇਸ ਤਰ੍ਹਾਂ ਦੀਆਂ ਹਨ, ਸੂਹੇ ਅੱਖਰ ਅੱਖੀਆਂ, ਸੂਹੇ ਅੱਖਰ, ਇਸ ਤਰ੍ਹਾਂ ਦੀਆਂ ਹਰ ਇੱਕ ਲੇਖਕ ਦੀ ਹਰ ਇੱਕ ਕਿਤਾਬ ਤੁਹਾਨੂੰ ਸਾਡੇ ਤੋਂ ਮਿਲ ਜਾਵੇਗੀ, ਦੇਸ਼ ਵਿਦੇਸ਼ ਜਿੱਥੇ ਵੀ ਤੁਸੀਂ ਬੈਠੇ ਹੋਗੇ। ਮੁਰੀਦ ਸੰਧੂ, ਬੜੇ ਸਾਲ ਹੋ ਗਏ, ਏਕ ਥਾ ਜੌਨ ਬੇਲੀਆ, ਜਗਵਿੰਦਰ ਜੋਧਾ, ਸਿਆਣੇ ਕਹਿੰਦੇ ਨੇ ਜਰਨੈਲ ਸਿੰਘ। ਇਸ ਤੋਂ ਇਲਾਵਾ ਤੁਹਾਨੂੰ ਬਸ ਤੁਸੀਂ ਵੇਖ ਹੀ ਸਕਦੇ ਹੋਗੇ, ਲੰਬੀ ਵੀਡੀਓ ਆਪਾਂ ਨਹੀਂ ਖਿੱਚ ਸਕਦੇ। ਇਹ ਨੇ ਸਜ਼ਾ ਯਾਫਤਾ ਗੋਪੀ ਸਾਹਿਬ ਨੇ ਜੀਵਨ ਆਧਾਰਿਤ ਉਮਰ ਕੈਦ, ਅਮਨਪ੍ਰੀਤ ਸਿੰਘ ਮਾਨ ਦੀ ਕਿਤਾਬ ਹੈ ਇਹ, ਇਹ ਵੀ ਤੁਸੀਂ ਸਾਡੇ ਤੋਂ ਮੰਗਵਾ ਸਕਦੇ ਹੋਗੇ। ਤੇਰੇ ਵਰਗਾ ਦੀਪ ਕੱਕੜ ਦੀ ਕਿਤਾਬ ਹੈ, ਇਹ ਵੀ ਤੁਸੀਂ ਸਾਡੇ ਤੋਂ ਮੰਗਵਾ ਸਕਦੇ ਹੋਗੇ। ਤੁਸੀਂ ਸਾਨੂੰ ਆਪਣਾ ਫੋਨ ਨੰਬਰ ਤੇ ਐਡਰੈਸ ਲਿਖਣਾ।